ਲੁਕਾਰੇ ਤੋਂ ਪਹਿਲਾਂ ਸ਼ਿਵਸਨ ਹਿੰਦੂ ਟਕਸਾਲੀ ਦੇ ਰਾਸ਼ਟਰੀ ਸੰਯੋਜਕ ਅਤੇ ਪੰਜਾਬ ਪ੍ਰਧਾਨ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। ਕੋਸ਼ਲ ਸ਼ਰਮਾ ਨੇ ਘਰ ਆਈ ਧਮਕੀ ਭਰੀ ਚਿੱਠੀ ਪਰਿਵਾਰ ਦੀ ਸੁਰੱਖਿਆ ਕਰਨ ਅਤੇ ਆਪਣੀ ਸੁਰੱਖਿਆ ਵਾਅਦਾ ਕਰਨ ਦੀ ਕੀਤੀ ਮੰਗ। ਧਮਕੀ ਦੇਣ ਵਾਲਿਆਂ ਨੂੰ ਜਲਦ ਕੀਤਾ ਜਾਵੇ ਗ੍ਰਿਫਤਾਰ। ਇੱਥੇ ਦੱਸਣੀ ਹੋਕ ਇਹ ਹੈ ਕਿ ਕੋਸ਼ਲ ਸ਼ਰਮਾ ਸੁਧੀਰ ਸੂਰੀ ਹੱਤਿਆ ਮਾਮਲੇ ਦੇ ਮੁੱਖ ਗਵਾਹਨ ਅਤੇ ਕੋਸ਼ਲ ਸ਼ਰਮਾ ਨੂੰ ਗਵਾਹੀ ਦੇਣ ਤੇ ਮਿਲ ਰਹੀਆਂ ਹਨ ਧਮਕੀਆਂ। ਮੀਡੀਆ ਨਾਲ ਗੱਲਬਾਤ ਕਰਦਿਆਂ ਕੋਸ਼ਲ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਬਾਰ-ਬਾਰ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਪੁਲਿਸ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ ਅਤੇ ਵੱਡੀ ਅਨਹੋਣੀ ਦੀ ਉਡੀਕ ਕਰ ਰਹੀ ਹੈ ਅਤੇ ਮਿਲ ਰਹੀਆਂ ਧਮਕੀਆਂ ਨੂੰ ਫਰਜ਼ੀ ਦੱਸ ਰਹੀ ਹੈ। ਅਮ੍ਰਿਤਸਰ ਤੋਂ న్యూਸ 24 ਪੰਜਾਬ ਲਈ ਸਾਇਲ ਗੁਪਤਾ ਦੀ ਖਾਸ ਰਿਪੋਰਟ। ਜੈਸ਼ਰੀ RAM ਜੀ ਮੈਂ ਕੋਸ਼ਲ ਸ਼ਰਮਾ ਸ਼ੇਸ਼ਣੇ ਦੁਤਸਾਲੀ ਤੋਂ ਨ્યાય ਪ੍ਰਧਾਨ ਆ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਭਾਜੀ ਇੱਕ ਕੱਲ ਮੈਨੂੰ ਬਾਈਕ ਡਾਕ ਇੱਕ ਚਿੱਠੀ ਆਈ ਹੈ ਜਿਹੜੀ ਮੈਡਮ ਘਰ ਤੇ ਡਾਕ ਦੇ ਕੇ ਜਾਂਦੀ ਹੈ। ਉਹਨੇ ਹੀ ਆ ਮੇਰੇ ਬੇਟੇ ਨੂੰ ਪਕੜਾਈ ਹੈ। ਇਹ ਪਿੱਛੋਂ ਜੈਪੁਰ ਤੋਂ ਚੱਲੀ ਆ ਤੇ ਤਰਨ ਤਰਨ ਪਿੰਡ ਹੈ ਲਿਖਿਆ ਸਾਰੇ ਮੇਰੇ ਘਰ ਦਾ ਐਡਰੈਸ ਲਿਕੇ ਪਾਈ ਗਈ ਹੈ ਇਹਦੇ ਵਿੱਚ ਇੱਕ ਪੰਜ ਨਾਮ ਲਿਖਿਆ ਹੈ ਕਿ ਇੱਕ ਬੰਦਾ ਮਾਰ ਦਿੱਤਾ ਗਿਆ ਮੰਗਾ ਬਾਕੀ ਦਵਿੰਦਰ ਪ੍ਰਵਾਨਾ ਅਮਿਤ ਰੋੜਾ ਜੀ ਹੈ ਪਰਸੂਰੀ ਜੀ ਹੈ ਕੋਸ਼ੇ ਸ਼ਰਮਾ ਮਨੀਸ਼ਾ ਗੁਲਾਟੀ ਜੀ ਮੈਡਮ ਹੈ ਕਿ ਇਹਨਾਂ ਨੂੰ ਅਸੀਂ 6 ਜੂਨ ਤੱਕ ਖਤਮ ਕਰਾਂਗੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੇ ਮੈਨੂੰ ਸਿਕਿਉਰਿਟੀ ਵੀ ਦਿੱਤੀ ਹੈ ਜੈਕਟ ਵੀ ਦਿੱਤੀ ਹੈ ਮੈਂ ਚੀਜ਼ ਤੋਂ ਨਹੀਂ ਪਛਾਣ ਤਨ ਨੂੰ ਕਹਿੰਦਾ ਮੈਨੂੰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵੀ ਅਫਸਰ ਆਂਦਾ ਉਹ ਘਰ ਬੈਣ ਦੀ ਸਲਾਹ ਦਿੰਦਾ ਪਿਛਲੇ 1.5 ਸਾਲ ਤੋਂ ਮੈਂ ਆਪਣਾ ਕਾਰੋਬਾਰ ਬੰਦ ਕਰਕੇ ਘਰ ਬੈਠਾ ਐਡੇ ਬੰਦੇ ਲੈਟਰ ਆ ਪਾ ਰਹੇ ਇਹਨਾਂ ਨੇ ਮੇਰੇ ਘਰ ਤੱਕ ਤੇ ਪਹੁੰਚ ਗਏ ਇਹਨਾਂ ਕੋ ਮੇਰੇ ਕੋ ਘਰ ਦਾ ਐਡਰੈਸ ਆ ਗਿਆ ਮੈਂ ਪ੍ਰਸ਼ਾਸਨ ਨੂੰ ਨਹੀਂ ਗੱਲ ਖੁੱਲ ਕੇ ਕਹਿੰਦਾ ਕਿ ਨਾ ਮੈਂ ਘਰ ਬਵਾਂਗਾ ਤੇ ਨਾ ਮੈਂ ਬੈਣਾ ਮੈਂ ਆਪਣਾ ਕਾਰੋਬਾਰ ਵੀ ਚਾਲੂ ਕਰਾਂਗਾ ਬਾਜ਼ਾਰ 'ਚ ਵੀ ਆਵਾਂਗਾ ਸਭ ਕੁਝ ਕਰਾਂਗਾ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਪ੍ਰਸ਼ਾਸਨ ਫੜੇ ਪ੍ਰਸ਼ਾਸਨ ਨਾਲ ਮੇਰੀ ਕੀ ਅਫਸਰ ਨਾਲ ਗੱਲ ਹੋਈ ਕਹਿੰਦੇ ਇਹਦੇ ਜਾਲੀ ਹੋਣਾ ਝੂਠਾ ਆਣਾ ਮੈਨੂੰ ਇੱਕ ਬੇਨਤੀ ਕਰਨੀ ਚਾਹਨਾ ਜਿਹੜੇ ਵੀ ਇਹ ਡਾਕਖਾਨੇ ਚ ਹੋਈ ਹੈ ਇਹ ਰਸੀਦ ਇਹਦੇ ਨਾਲ ਲੱਗੀ ਹੈ ਉਹੀ ਟਾਈਮ ਦੀ ਡਾਕਖਾਨੇ ਦੀ ਕੈਮਰੇ ਦੀ ਫੁਟੇਜ ਕਢਾਣ ਔਰ ਜੇ ਬੰਦਾ ਸਾਹਮਣੇ ਆ ਜਾਏਗਾ 3:24 ਮਿੰਟ ਤੇ ਇਹ ਉਹਨੇ ਪੋਸਟ ਕਰਵਾਈ ਹੈ 26 ਰੁਪਏ ਤਾਰੇ ਆਖਰ ਉਥੇ 2-4 ਮਿੰਟ ਖਲੋਤਾ ਹੋਏਗਾ ਜੇ ਉਹਨੇ ਕੋਰੀਅਰ ਕਰਾਈਏ ਤੇ ਪੈਸੇ ਦਿੱਤੇ ਆ ਔਰ ਇਹ ਫੁਟੇਜ ਆਏਗੀ ਉਹ ਬੰਦੇ ਨੂੰ ਫੜ ਕੇ ਪੁੱਛ ਕੇ ਕੀਤੀ ਜੇ ਕਿਸ ਬਣਾ ਦੇ ਹਿਸਾਬ ਨਾਲ ਉਹਨੇ ਮੈਨੂੰ ਮਾਰਨ ਦੀ ਤੰਕੀ ਪਾਈ ਇਸ ਤੋਂ ਪਹਿਲੇ ਵੀ ਉਹ ਕੀ ਨਾਂ ਲਿਖਿਆ ਲੰਡਾ ਲੰਡਾ ਗਰੁੱਪ ਲਿਖਿਆ ਜੀ ਇੱਥੇ ਲੰਡਾ ਗਰੁੱਪ ਇਹਨੇ ਮੈਨੂੰ ਕਾਲ ਕਰਕੇ ਲੰਡੇ ਨੇ ਕਿਹਾ ਸੀ ਕਿ ਜੇ ਤੂੰ ਗਵਾਹੀ ਦੇਂਗਾ ਤਾਂ ਤੈਨੂੰ ਮਾਰਾਂਗੇ ਕੋਰਟ ਦੇ ਵਿੱਚ ਗਵਾਹੀ ਦਿੰਦੇ ਆ ਵੀ ਮੈਨੂੰ ਫੋਨ ਆਇਆ ਸੀ ਜੈ ਸਾਹਿਬ ਨੇ ਵੀ ਉਹ ਲੈਟਰ ਮੇਰੀ ਲਿਖ ਕੇ ਹਾਈ ਕੋਰਟ ਭਾਈ ਪਰ ਕੋਈ ਸੁਣਾਈ ਨਹੀਂ ਹੋਈ ਸਰ ਜੀ ਕਾਦੀ ਇਕਵਾਈ ਦੇਣਗੇ ਸੀ ਕੀ ਮੈਟਰ ਹੈ ਗਵਾਹੀ ਸਾਡੇ ਸੁਦੀਸ਼ ਸੂਰੀ ਅਮਰ ਸ਼ੀਰ ਜਿਹੜੇ ਆ ਉਹਨਾਂ ਦਾ ਮਰਡਰ ਹੋਇਆ ਸੀ ਉਹਦੇ ਵਿੱਚ ਮੈਂ ਮੁੱਖ ਗਵਾਹ ਸੀ ਹਰਦੀਪ ਭਾਜੀ ਵੀ ਗਵਾਹ ਨੇ ਇਹਨਾਂ ਦੀ ਵੀ 27 ਤਰੀਕ ਨੂੰ ਗਵਾਹੀ ਹੈ ਅਸੀਂ ਗਵਾਹੀ ਦਿੱਤੀ ਸੂਰੀ ਸਾਹਿਬ ਦੇ ਹੱਕ 'ਚ ਜੋ ਉਥੇ ਵਾਕਿਆ ਆਇਆ ਸੀ ਉਹਦੇ ਹਿਸਾਬ ਨਾਲ ਸਾਰੀ ਗਵਾਹੀ ਦਿੱਤੀ ਗਵਾਹੀ ਦਿੰਦੇ ਨੇ ਮੈਨੂੰ ਕਾਲਿੰਗ ਆਈ ਸੀ ਰਿੰਦੇ ਦੀ ਅਰੀ ਇੰਦਾ ਕੀ ਨਾਂ ਰਨ ਲੰਡਾ ਲੰਡਾ ਕਿ ਜੇ ਤੂੰ ਗਵਾਹੀ ਦੇਂਗਾ ਤੇ ਤੈਨੂੰ ਛੱਡਣਾ ਨਹੀਂ ਮੈਂ ਉਹ ਸਾਰੀ ਰਿਪੋਰਟਿੰਗ ਜਾਈ ਸਾਹਮਣੂ ਸੁਣਾਈ ਉਹਨਾਂ ਨੇ ਉਹਦੇ ਬਣਾਣਾ ਹਾਈ ਕੋਰਟ ਨੂੰ ਰਿਟ ਵੀ ਪਾਈ ਸਭ ਕੁਝ ਲਿਖੇ ਭੇਜਿਆ ਮੇਰੇ ਬਾਰੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਾ ਹੀ ਮੇਰੇ ਘਰ ਦੀ ਕੋਈ ਸੁਰੱਖਿਆ ਹੈ ਨਾ ਮੇਰੇ ਕੋ ਦਫ਼ਤਰ ਦੀ ਸੁਰੱਖਿਆ ਹੈ ਮੈਨੂੰ 4 ਬੰਦੇ ਦਿੱਤੇ ਜਿੱਥੇ ਇੱਕ ਬੰਦਾ ਡੈਕਟਰ ਹੁੰਦਾ ਤਿੰਨ ਬੰਦੇ ਮੌਕੇ ਤੇ ਮੇਰੇ ਨਾਲ ਹੁੰਦੇ ਨੇ ਮੈਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਾਂ ਤੇ ਇਹ ਬੰਦਿਆਂ ਨੂੰ ਫੜ ਲਓ ਨਹੀਂ ਫੜਨਾ ਸਾਨੂੰ ਕਹ ਰਹੇ ਉਹ ਤੇ ਖੁੱਲਿਆ ਜੋ ਮਰਜੀ ਜੋ ਕਰਨਾ ਹੈ ਸਾਨੂੰ ਪਤਾ ਹੈ ਕਿ ਆਪਣੇ ਹੱਥੀ ਕਰਨਾ ਸਭ ਕੁਝ ਮਰਨਾ ਤੇ ਹੀ ਆਈ ਉਹਨਾਂ ਨੇ ਕਿਹਾ ਤਾਂ ਕਿ 6 ਜੂਨ ਤੱਕ ਤੈਨੂੰ ਐ ਮਾਰਨਾ ਹੈ ਮਾਰਨਾ ਪਰ ਹਾਂ ਇਹ ਤੱਕ ਪ੍ਰਸ਼ਾਸਨ ਵੱਲੋਂ ਕੋਈ ਸੁਣਾਈ ਨਹੀਂ ਕੋਈ ਕਾਰਵਾਈ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਅਸੀਂ ਦਰਖਾਸਤ ਮੈਂ ਤੁਹਾਨੂੰ ਦਿਖਾ ਦਿੰਦਾ ਬੱਤੀ ਗਈ ਹੈ ਬਸ ਥੱਲੇ ਬੈਠੇ ਦਫ਼ਤਰ ਮੇਰੇ ਸਾਹਮਣੇ ਪਤਾ ਨਹੀਂ ਕਿੰਨੀਆਂ ਕਿ ਦਰਖਾਸਤਾਂ ਮੈਂ ਦੇ ਚੁੱਕਾ ਹਾਂ ਤੁਸੀਂ ਵੀ ਇਹ ਚੀਜ਼ ਦੇ ਗਵਾਹ ਜੀ ਵੀ ਹਰ ਫੋਟੇ ਕਵਰ ਕੀਤੀ ਹੈ ਕਿਸੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਇਹਨੂੰ ਜਦੋਂ ਦਰਖਾਸਤਾਂ ਨੂੰ 4-4 ਮਹੀਨੇ ਥਾਣੇ ਪਿਆ ਹੋ ਜਾਂਦੇ ਐ ਥਾਣੇ ਫੋਨ ਆਂਦਾ ਭਾਈ 2 ਮਿੰਟ ਆਣਾ ਉਹ ਤੇ ਸਾਈਨ ਕਰਾ ਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ ਕਿਉਂ ਵਾਪਸ ਭੇਜ ਦਿੰਦੇ ਉਹਨਾਂ ਕੋਈ ਪਨਾਹੀ ਕੋਈ ਨਹੀਂ ਕਿਉਂ ਨਾ ਕੋ ਨੰਬਰ ਕਵਰ ਹੀ ਨਹੀਂ ਹੁੰਦੇ ਪਾਕਿਸਤਾਨ ਦੇ ਨੰਬਰ ਆਉਣੇ 2 ਮਿੰਟ ਪਹਿਲੇ ਤੁਹਾਡੇ ਸਾਹਮਣੇ ਮੈਨੂੰ ਕਾਲਿੰਗ ਆਈ ਐ ਮੈਂ ਕੋ ਚੁੱਕਿਆ ਨਹੀਂ ਗਿਆ ਫੋਨ ਪਾਕਿਸਤਾਨ ਦਾ ਹੀ ਨੰਬਰ ਹੈ ਕੋਈ ਕੋ ਗੱਲ ਕਹਿੰਦੇ ਕਿ ਤੈਨੂੰ ਠੋਕਣਾ ਹੈ ਤੂੰ ਆਪਣੇ ਆਪ ਨੂੰ ਤਿਆਰ ਰੱਖ ਤਿਆਰ ਭਾਈ ਮੈਂ ਕੀ ਕਫਨ ਪਾ ਕੇ ਸੜਕ ਤੇ ਖੜੋ ਜਾਣਾ ਮੈਨੂੰ ਉਹਨਾਂ ਸਾਲਿਆਂ ਨੇ ਠੋਕਣਾ ਦਿਓ ਮੇਰੇ ਘਰ ਤੱਕ ਪਹੁੰਚੇ ਆ ਮੈਂ ਉਹਨੂੰ ਚੇਤਾਵਨੀ ਦੇਣੀ ਚਾਹੁੰਦਾ ਮੈਂ ਰੋੜ ਤੇ ਹੀ ਆ ਮੈਂ ਕਿਸੇ ਸਾਰੇ ਲੰਡੇ ਕੋ ਨਹੀਂ ਡਰਦਾ ਜੋ ਕਰਨਾ ਚਾਹੁੰਦਾ ਕਰੇ ਜਿਹੜੀ ਮੈਂ ਗੋਈ ਦੇਣੀ ਦਿੱਤੀ ਏ ਜਿੱਥੇ ਮੇਰਾ ਲੋੜ ਵੇਗੀ ਗੋਈ ਹੋਰ ਦੇਣ ਦੀ ਮੈਂ ਦਵਾਂਗਾ ਅੱਜ ਵੀ ਇਨਕਾਉਂਟਰ ਹੋਣੇ ਹੋਇਆ ਥੋੜੀ ਦੇਰ ਪਹਿਲੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਆ ਬੰਦੇ ਕਾਲਿੰਗ ਕਰ ਰਿਹਾ ਐ ਇਹ ਬੰਦਿਆਂ ਦਾ ਸਭ ਕੁਝ ਡਰੈੱਸ ਆ ਗਿਆ ਐ ਬੰਦੇ ਨੇ ਉੱਥੋਂ ਚੀਜ਼ ਪੋਸਟ ਕੀਤੀ ਆ ਪਹਿਲੀ ਫੁਟੇਜ ਕਢਾਈਏ ਨੂੰ ਫੜੀਏ ਐ ਤੁਹਾਡੇ ਨਾਲ ਗੱਲ ਕਰਦਿਆਂ ਕਰਦਿਆਂ 9 ਮਿੰਟ ਪਹਿਲੇ ਮੈਨੂੰ ਬੈਲੋ ਜੀ ਆ ਅੱਪਾ ਬਾਰ ਬੈਠੀ ਸੀ ਮਨ ਲਗੇ ਨੰਬਰ ਕਿੱਥੋਂ ਆ ਰਹੇ ਆ ਕਿੱਥੋਂ ਦੇ ਆ ਨੰਬਰ ਆ ਨੰਬਰ ਟ੍ਰੇਸ ਕੀਤੇ ਜਾਣ ਇਹਨਾਂ ਨੂੰ ਫੜਿਆ ਜੇ ਇਹ ਕੋ ਸਾਲ ਤੋਂ ਓੜੀ ਗਿਆ ਕਿ ਨੰਬਰ ਬੰਦ ਹੋ ਗਿਆ ਨੰਬਰ ਚਾਲੂ ਨੇ ਕਾਲੇ ਖਾਨੇ ਕਿ ਦਰਖਾਸਤ ਦਿੱਤੀ ਹੈ ਮੈਂ ਇਹੀ ਬੇਦੀ ਕਰਨਾ ਚਾਹੁੰਦਾ ਕਿ ਜੇ ਆਪਾਂ ਅਨਸੁਰੱਖਿਅਤ ਹੀ ਰਹਿਣਾ ਹੈ ਪੰਜਾਬ ਸਰਕਾਰ ਦੇ ਨਹਿਦਾ ਦੇ ਹਿਸਾਬ ਨਾਲ ਤਾਂ ਫਿਰ ਤੇ ਫਾਇਦਾ ਹੀ ਕੋਈ ਨਹੀਂ ਪਹਿਲੀ ਪ੍ਰਸ਼ਾਸਨ ਦੀ ਉੱਤੇ ਚੱਲ ਰਹੇ ਹੈ ਪ੍ਰਸ਼ਾਸਨ ਨੇ ਕਿਆ ਕਾਰੋਬਾਰ ਬੰਦ ਕਰ ਦੇ ਮੈਂ ਕਰਤਾ ਜੀ ਇਹ ਛੱਡ ਦਿਓ ਇੱਥੇ ਨਹੀਂ ਬਹਿਣਾ ਜੀ ਮੈਂ ਸਭ ਕੁਝ ਮੰਨੀ ਜਾ ਰਿਹਾ ਪਰ ਕਿੰਨੀ ਕੀ ਦਿਰ ਮੇਰੇ ਕੋ ਕੋਈ ਬਾਗ ਤੇ ਆਣੀ ਨਹੀਂ ਤੇ ਮੈਂ ਪੁੱਟ ਪੁੱਟ ਕੇ ਖਾ ਲਾਂਗਾ ਐਂਡ ਮੈਨੂੰ ਕਾਰੋਬਾਰ ਦੇ ਕੁਝ ਨਾ ਕੋਈ ਕਰਨਾ ਹੀ ਪਏਗਾ ਜੇ ਮੈਂ ਬੱਚੇ ਪਾਲਨੇ ਆ ਤੇ ਮੈਂ ਪ੍ਰਸ਼ਾਸਨ ਨੂੰ ਕਹਿ ਹੀ ਕਰਦਾ ਕਿ ਮੇਰੇ ਜਿਹੜੇ ਘਰ ਦੀ ਸੁਰੱਖਿਆ ਪੂਰੀ ਕੀਤੀ ਜੇ ਮੇਰੀ ਜਿਹੜੀ ਸੁਰੱਖਿਆ ਹੈ ਉਹਨੂੰ ਵਧਾਇਆ ਜੇ ਬਾਕੀ ਜੋ ਮੇਰੇ ਕਰਮਾਂ 'ਚ ਲਿਖਿਆ ਹੋਣਾ ਹੀ ਹੋਣਾ ਉਹ ਚੀਜ਼ ਤੋਂ ਨਹੀਂ ਮੈਂ ਡਰਦਾ ਜੋ ਹੋਏਗੇ ਮੈਨੂੰ ਮਾਰ ਜਣਗੇ ਮੇਰੇ ਕੋ ਜਵਾਬ ਹੋਏਗਾ ਮੈਂ ਦੇ ਦਾਂਗਾ ਏਸੀ ਪੁੱਲਰ ਫਰਮ ਤਰਤਾ ਰੋਡ ਤੇ ਮੇਰੇ ਬੇਟੇ ਨੇ ਉੱਥੇ ਇੱਕ ਬੰਦਾ ਦੇਖਿਆ ਜਿਹਦੇ ਕੋਲ ਵੈਪਨ ਸੀ ਉੱਥੇ ਸਰਕਾਰ ਵੱਲੋਂ 12 ਸਿਕਿਉਰਿਟੀ ਕਰਮਚਾਰੀ ਲਗਾਏ ਗਏ ਸੀ ਚਾਰ ਮੇਰੇ ਬੰਦੇ ਮੌਜੂਦ ਸੀ ਉਹ ਬੰਦੇ ਨੂੰ ਪੁੱਛਿਆ ਗਿਆ ਕੌਣ ਆਉਂ ਕੰਦਾ ਜੀ ਮੈਂ ਉਹਨਾਂ ਨਾਲ ਆਇਆ ਕੈਮਰੇ ਵਾਲੇ ਮੈਂ ਜਦੋਂ ਕੈਮਰੇ ਨਾਲ ਪੁੱਛਿਆ ਮੈਂ ਕਿਹਾ ਬੰਦਾ ਤੁਹਾਡੇ ਨਾਲ ਕਹਿੰਦੇ ਨਹੀਂ ਮੈਂ ਤੁਹਾਡੇ ਲਾਗੇ ਜਾ ਕੇ ਦੇਖਿਆ ਇੱਕ ਬੰਦਾ ਇਧਰ ਸਾਈਡ ਤੇ ਬੈਠਾ ਸੀ ਉਹਨੇ ਢਿਲਾਇਆ ਫਟਕਾ ਬੰਨਿਆ ਮੈਂ ਕਿਹਾ ਜੇ ਮੈਂ ਇਹਨਾਂ ਨੂੰ ਕੁਝ ਕਵਾਂਗਾ ਹੋ ਸਕਦਾ ਮੇਰੇ ਵੱਲ ਫਾਇਰ ਕਰ ਦੇਣ ਮੈਂ ਆਪਣੇ ਸਿਕਿਉਰਿਟੀ ਕਰਮੀਆਂ ਵੱਲ ਬਧਿਆ ਚਾਰ ਕਦਮਾਂ ਪੁੱਟੇ ਹੋਣਗੇ 1 ਸਕਿੰਟ ਤੋਂ ਪਹਿਲੇ ਬਾਹਰ ਹੋ ਗਏ। ਫਿਰ ਮੈਂ ਉਹਨਾਂ ਨੂੰ ਕਿਹਾ ਇੰਜਾਰ ਜਿਹੜੇ ਉੱਥੇ ਲੱਗੇ ਸੀ ਮੈਂ ਕਿਹਾ ਭਾਈ ਜੀ ਤੁਹਾਨੂੰ ਮੈਡਮ ਦੀ ਲਗਾ ਕੇ ਗਏ ਆਪਾਂ ਕਿਹੜੀ ਗੱਲੋਂ ਲੱਗੇ ਆਂ ਆਪਾਂ ਜੇ ਇੱਥੇ ਕੁਝ ਕਰਨਾ ਹੀ ਨਹੀਂ ਨਹੀਂ ਭਾਈ ਆਪਾਂ ਬੈਨ ਬੰਨ ਲਗੇ ਆ ਬਾਹਰ ਨਿਕਲਣਗੇ ਫਿਰ ਬਾਹਰ ਨਿਕਲ ਕੇ ਬੈਠ ਗਏ। ਜੇ ਉੱਥੇ ਕੋਈ ਹਾਸਾ ਹੋ ਜਾਂਦਾ ਉਸਦਾ ਜ਼ਿੰਮੇਵਾਰ ਕੌਣ ਸੀ? ਇਹਦਾ ਮਤਲਬ ਇਹੀ ਇੱਕ ਮਜ਼ਾਕ ਬਣ ਕੇ ਰਹਿ ਗਏ ਆ ਕਿ ਜਦੋਂ ਮਰਜੀ ਇਹ ਬੋਲੇ ਬਾਈਟ ਦੇ ਦਿੱਤੀ ਪ੍ਰਸ਼ਾਸਨ ਕਹਿੰਦਾ ਕੋਈ ਨਹੀਂ ਬੋਲਦੇ ਆ ਬੋਲੀ ਜਨ ਤੇ ਜੇ ਪ੍ਰਸ਼ਾਸਨ ਚਾਹੁੰਦਾ ਹੀ ਏ ਕਿ ਇਹ ਮਰਨਾ ਹੈ ਤੇ ਫਿਰ ਠੀ ਮਰਦင်း ਸ਼ਰਮਾ ਦੇਖੋ ਆ ਸਾਡੇ ਭਰਾ ਨੂੰ ਧਮਕੀ ਆਈ ਹੈ ਔਰ ਪ੍ਰਸ਼ਾਸਨ ਕਹਿ ਰਿਹਾ ਕਿ ਫੇਕ ਹੈ ਸਦੀਰ ਸੂਰੀ ਨੂੰ ਵੀ ਇਸੇ ਤਰ੍ਹਾਂ ਧਮਕੀਆਂ ਆਂਦੀ ਹੁੰਦੀਆਂ ਸੀ ਔਰ ਉਸ ਲਈ ਵੀ ਉਹਨਾਂ ਨੂੰ ਸਾਰੀ ਫੋਰਸ ਦੇ ਵਿੱਚ ਚੱਕ ਦਿੱਤਾ ਸਰੀਆ ਮਾਰਸ਼ੀਦ ਕਰ ਦਿੱਤਾ ਔਰ ਅੱਜ ਪਰਿਵਾਰ ਦਾ ਵੀ ਨਾਂ ਲਿੱਤਾ ਗਿਆ ਜੇ ਇਹ ਫੇਕ ਹੈ ਫੇਕ ਅੱਡੀ ਵੱਡੀ ਤਰੜ ਦੇਣ ਲਿਆ ਫੇਕ ਹੀ ਹੈ ਉਹ ਕਮਚ ਕਮ ਪਕੜਨ ਤਾਂ ਸਹੀ ਕਿ ਕਿੱਤੋਂ ਆਈ ਕੀ ਹੋਇਆ ਸਾਨੂੰ ਹੀ ਤਸੱਲੀ ਹੋਵੇ ਕਿ ਕੁਝ ਕੀਤਾ ਹੈ ਇਸ ਤਰ੍ਹਾਂ ਫੀਕ ਹੈ ਜਾਂ ਆਪਣੇ ਆਪ ਅਸੀਂ ਚਿੱਠੀ ਤੇ ਲਿਖੀ ਨਹੀਂ ਹੈ ਕਿ ਠੀਕ ਹੈ ਸਰਕਾਰ ਕਹਿਦੀ ਫੀਕ ਇਹਦੇ ਉੱਪਰ ਇਹ ਡਾਕਖਾਨੇ ਦੀ ਜਿਹੜੇ ਡਾਕਖਾਨੇ ਦੀ ਉਹਦੀ ਰਸੀਦ ਲੱਗੀ ਹੈ ਔਰ ਇਹ ਟਾਈਮ ਤੇ ਉਹਨੂੰ ਕਢਾਣ ਤੁਝ ਚੈੱਕ ਕਰਨ ਟਾਈਮ ਜਗ੍ਹਾ ਦਾ ਨਾਮ ਪਿੰਨ ਕੋਡ ਡਾਕਖਾਨੇ ਸਭ ਕੁਝ ਦਿੱਤਾ ਹੋਇਆ ਹੈ ਔਰ ਕੋਈ ਕਾਰਵਾਈ ਨਹੀਂ ਪਾ ਰਹੇ ਅਗਰ 19 ਕਿ ਵੀ ਹੋ ਜਾਂਦੀ ਹੈ ਕੋਈ ਹਵਾਈ ਫੈਰ ਵੀ ਇਹਦੇ ਕੋਲ ਨਿਕਲ ਜਾਂਦਾ ਹੈ ਤੇ ਫਿਰ ਪ੍ਰਸ਼ਾਸਨ ਸਾਨੂੰ ਨਾ ਪੁੱਛੇ ਕਿ ਕੀ ਹੁੰਨਾ ਕੀ ਨਹੀਂ ਹੁੰਨਾ ਅੱਗੇ ਹੀ ਆਪਣਾ ਭਰਾਗ ਵਾਲਿਆ ਸਦੀਰ ਕੁਮਾਰ ਸੂਰੀ ਹੋਰ ਦੂਜਾ ਨਹੀਂ ਗਵਾਣਾ ਚਾਹੁੰਦੇ ਗਵਾਹੀ ਤੇ ਦੇਣੀ ਦੇਣੀ ਹੈ ਕਿਉਂਕਿ ਆਪਾਂ ਕੋਈ ਗਲਤ ਗਵਾਹੀ ਨਹੀਂ ਦਿੱਤੀ ਸਰੀਆ ਮਰਡਰ ਕੀਤਾ ਸਾਰੀ ਫੋਰਸ ਦੇ ਵਿੱਚ ਕੀਤਾ ਮਰਡਰ ਉਸ ਟਾਈਮ ਵੀ ਕਿਸੇ ਵੀ ਗਨਮੈਨ ਨੇ ਕਿਸੇ ਵੀ ਫੋਰਸ ਵਾਲੇ ਨੇ ਇੱਕ ਗਵਾਹੀ ਫੈਨ ਨਹੀਂ ਕੀਤਾ ਕਿ ਕੋਈ ਦੂਜਾ ਬੰਦਾ ਵੀ ਹੋ ਸਕਦਾ ਔਰ ਗਵਾਹੀ ਤੇ ਥੋਕੇ ਦੇਣੀ ਹੈ ਕਿਉਂਕਿ ਜੋ ਸਾਹਮਣੇ ਹੋਇਆ ਉਹੀ ਗਵਾਹੀ ਦੇਣੀ ਹੈ ਜੋ ਉੱਥੇ ਹੋਇਆ ਕੋਈ ਆਪਣੀ ਨੰਨੀ ਗੱਲ ਲਗਾ ਕੇ ਤੇ ਗਵਾਹੀ ਦਿੱਤੀ ਨਹੀਂ ਕਿ ਜਿਹਦੇ ਕਰਕੇ ਧਮਕੀਆਂ ਆ ਰਹੀਆਂ ਜੋਨੇ ਕਤਲ ਕੀਤਾ ਹੈ ਹੀ ਤੇ ਉਹਦੇ ਖਿਲਾਫ ਗਵਾਹੀ ਦਿੱਤੀ ਗਈ ਤੇ ਹੁਣ ਵੀ ਉਹਦੇ ਖਿਲਾਫ ਹੀ ਗਵਾਹੀ ਦਿੱਤੀ ਜਾਣੀ ਜਿਹਨੇ ਕਤਲ ਕੀਤਾ ਤੇ ਜੇ ਇਸ ਤਰ੍ਹਾਂ ਚਿੱਠੀਆਂ ਫੇਗਾਂ ਡੀਆਂ ਤੇ ਇਹ ਦਾ ਕਮ ਸੇ ਕਮ ਪਰਦਾ ਪਾਛ ਤੇ ਕਰਨ ਕਿ ਅਸੀਂ ਸੁਰੱਖਿਤ ਮਹਿਸੂਸ ਕਰੀਏ ਕਿ ਹਾਂਜੀ ਗਵਰਨਮੈਂਟ ਨੇ ਕੁਝ ਕੀਤਾ ਹੈ ਸਾਡੇ ਪ੍ਰਸ਼ਾਸਨ ਨੇ ਕੁਝ ਕੀਤਾ ਹੈ ਜੇ ਕਿਸੇ ਨੇ ਪਾਈ ਹੈ ਤੇ ਕਿਸੇ ਨੇ ਆਪਣਾ ਰਿਸ਼ਤਾ ਦੇਣ ਨੂੰ ਨਹੀਂ ਪਾਈ ਕੋਈ ਤੇ ਵजूद ਹੋਏਗਾ ਨਾ ਚਿੱਠੀ ਦੇ ਪਿੱਛੇ ਉਹ ਨਾਲ ਪਰਿਵਾਰ ਨੂੰ ਧਮਕੀ ਲਾ ਰਿਹਾ ਹੈ ਅੱਗੇ ਉਹਨੇ ਆਪਣਾ ਬੇਟਾ ਬਾਹਰ ਭੇਜਿਆ ਐਸੇ ਚੱਕਰ ਦਿੱਤੋ ਲੈਗਿਨ ਉਹ ਆਇਆ ਇੱਕ ਭੈਣ ਦੇ ਵਿਆਹ ਤੇ ਤੇ ਨਾਲ ਹੀ ਚਿੱਠੀ ਪਾਤੀ ਕਿ ਤੇਰੇ ਪਰਿਵਾਰ ਦਾ ਵੀ ਪਤਾ ਹੈ ਔਰ ਜਿਹੜੇ ਜਿਹਨੇ ਨਾਂ ਪਾਏ ਨੇ ਉਹਨਾਂ ਚੋਂ ਇੱਕ ਦਾਵੀ ਦਿੱਤਾ ਕਹਿੰਦੇ ਸੀ ਸਾਹਮਣੇ ਲਿਖਿਆ ਹੈ ਔਰ ਮੈਂ ਪ੍ਰਸ਼ਾਸਨ ਦੇ ਕੇ ਬੇਨਤੀ ਕਰਨਾ ਹੈ ਕਿ ਬੰਦੀ ਕਾਰਵਾਈ ਕੀਤੀ ਜਾਵੇ ਔਰ ਬੰਦੀ ਸੁਰੱਖਿਆ ਦਿੱਤੀ ਜਾਵੇ ਜਿਸ ਦੇ ਨਾਲ ਕੋਸ਼ਲ ਬਿਲਕੁਲ ਸੁਰੱਖਿਤ ਰਹੇ ਤਾਂ ਕਿ ਕੱਲ ਨੂੰ ਅਨੋਨੀ ਘਟਨਾ ਨਾ ਹੋਵੇ